Progressive Front Punjab ਦੀ ਪਠੇਲੀ ਕਾਨਫਰੰਸ ਅੱਜ Mohali ਵਿਖੇ ਹੋਈ। ਇਸ ਮੌਕੇ ਦੇ ਉੱਤੇ ਜਥੇਬੰਦੀ ਵੱਲੋਂ ਆਪਣੀ ਕਾਰਜਸ਼ੈਲੀ ਤੇ ਵਿਚਾਰਧਾਰਾ ਬਾਰੇ ਜਾਣੂ ਕਰਵਾਇਆ ਗਿਆ।
ਜੀ, ਅੱਜ ਜਿਹੜੀ Press Conference, ਹਾਂਜੀ, ਮੈਂ ਦਰਸ਼ਨ ਸਿੰਘ ਧਾਲੀਵਾਲ ਐਡਵੋਕੇਟ ਤੇ ਚੇਅਰਮੈਨ Progressive Front Punjab। ਅਸੀਂ ਇਹ ਇੱਕ ਫਰੰਟ ਬਣਾਇਆ ਹੈ ਤੇ ਇਹਦੇ ਅਹੁਦੇਦਾਰ ਸਾਰੇ ਜਿਹੜੇ ਸਟੇਟ ਲੈਵਲ ਦੀ ਅਸੀਂ ਬਾਡੀ ਬਣਾ ਲਈ, ਅੱਜ ਉਹਨਾਂ ਦੀ ਮੀਟਿੰਗ ਰੱਖੀ ਸੀ। ਅਸੀਂ ਪੰਜਾਬ ਦੀਆਂ ਜੋ ਲੋਕਾਂ ਦੀਆਂ ਆਮ ਮੁਸ਼ਕਲਾਂ ਨੇ, ਮੰਗਾਂ ਨੇ, ਜਿਹੜੀਆਂ ਕਿ ਸਿਆਸੀ ਪਾਰਟੀਆਂ ਪਿਛਲੇ 30-40 ਸਾਲ ਤੋਂ ਨਹੀਂ ਹੱਲ ਕਰ ਸਕੀਆਂ, ਮੰਗਾਂ ਸਾਰੇ ਸੇਮ ਨੇ, ਉਹ ਅਸੀਂ 25 ਇੱਕ ਪੁਆਇੰਟ ਬਣਾਏ ਨੇ ਸਾਰੇ। ਇਹਨਾਂ ਨੂੰ ਅਸੀਂ ਲੋਕਾਂ ਦਾ ਮੈਨੀਫੈਸਟੋ ਕਹਿ ਸਕਦੇ ਹਾਂ, ਕਿਉਂਕਿ ਪੋਲੀਟੀਕਲ ਪਾਰਟੀਆਂ ਤਾਂ ਝੂਠੇ ਚੋਣ ਮੈਨੀਫੈਸਟੋ ਬਣਾਉਂਦੇ ਆ। ਇਹ ਲੋਕਾਂ ਦਾ ਅਸਲੀ ਲੋਕਾਂ ਦਾ ਮੈਨੀਫੈਸਟੋ ਹੈ, ਜਿਹਦੇ 'ਚ 25 ਮੁੱਦੇ ਆ, ਜਿਹਦੇ ਵਿੱਚ ਕਿਸਾਨਾਂ ਦੇ ਮੁੱਦੇ, ਮਜ਼ਦੂਰਾਂ ਦੇ ਮੁੱਦੇ, ਛੋਟੇ ਵਪਾਰੀਆਂ ਦੇ ਮੁੱਦੇ ਤੇ ਹੋਰ ਛੋਟੇ EMPLOYEES ਦੇ ਮੁੱਦੇ ਨੇ, ਉਹਨਾਂ ਦੇ ਖਿਲਾਫ ਅਸੀਂ ਲੜਾਂਗੇ। ਤੇ ਸਾਡੀ ਜਿਹੜੀ ਇੱਕ ਨੰਬਰ ਤੇ ਜਿਹੜੀ ਮੰਗ ਹੈ, ਉਹ ਜਿਹੜਾ ਪੰਜਾਬ ਦੇ ਵਿੱਚ ਇੱਕ ਗੱਠਜੋੜ ਬਣ ਗਿਆ ਭ੍ਰਿਸ਼ਟਾਚਾਰ ਦਾ, ਕੁਛ ਭ੍ਰਿਸ਼ਟ ਲੀਡਰ, ਕੁਛ ਭ੍ਰਿਸ਼ਟ ਅਫਸਰ, ਜਿਹੜੀਆਂ ਪਾਰਟੀਆਂ ਨੇ ਪਿੱਛੇ ਰਾਜ ਕੀਤਾ ਹੈ ਤੇ ਹੁਣ ਵੀ ਕਰ ਰਹੀਆਂ ਨੇ, ਇਹਦਾ ਇੱਕ ਬਹੁਤ ਵੱਡਾ ਗੱਠਜੋੜ ਹੋ ਗਿਆ, ਜਿਹਦਾ ਪੰਜਾਬ ਨੂੰ ਬਹੁਤ ਨੁਕਸਾਨ ਹੋ ਰਿਹਾ। ਉਹਦੇ ਬਾਰੇ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਕਿ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਦੇ ਅਗਵਾਈ 'ਚ ਇੱਕ ਕਮਿਸ਼ਨ ਨਿਯੁਕਤ ਕੀਤਾ ਜਾਵੇ, ਜਿਹੜੇ 30-40 ਸਾਲ ਤੋਂ ਲੁੱਟ ਹੋ ਰਹੀ ਹੈ, ਇਹਦੇ ਕਾਰਨਾਂ ਦਾ ਪਤਾ ਕਰਿਆ ਜਾਵੇ, ਕਿਹਨਾਂ ਨੇ ਪੰਜਾਬ ਲੁੱਟਿਆ, ਉਹਨਾਂ ਦੇ ਖਿਲਾਫ ਕੇਸ ਕੀਤੇ ਜਾਣ। ਜੇ ਸਰਕਾਰ ਨੇ ਇਹ ਬਹੁਤ ਜਲਦੀ ਕਮਿਸ਼ਨ ਨਾ ਬਣਾਇਆ ਤਾਂ ਫਰੰਟ ਵੱਲੋਂ ਅਸੀਂ ਹਾਈ ਕੋਰਟ ਦੇ ਵਿੱਚ ਸਭ ਤੋਂ ਪਹਿਲਾ ਮੁੱਦਾ, ਜਿਹੜਾ ਮੇਨ ਮੁੱਦਾ, ਇਹ ਸ਼ੁਰੂ ਕਰਾਂਗੇ। ਅਸੀਂ ਇਹਨਾਂ ਦੇ ਖਿਲਾਫ ਕਮਿਸ਼ਨ ਦੀ ਮੰਗ ਕਰਾਂਗੇ ਹਾਈ ਕੋਰਟ ਜਾ ਕੇ।
ਸਰ, ਇਹ ਫਰੰਟ ਬਣੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਤੇ ਮੇਨ ਮੋਟਿਵ ਇਹੀ ਹੈ ਜਾਂ ਅੱਗੇ ਚੱਲ ਕੇ ਤੁਸੀਂ ਪੋਲੀਟੀਕਲ ਬੈਕਗ੍ਰਾਉਂਡ 'ਚ ਵੀ ਮਤਲਬ ਕੰਮ ਕਰੋਗੇ, ਇਲੈਕਸ਼ਨ ਵਗੈਰਾ ਤੇ ਫਾਈਟ ਕਰੋਗੇ?
ਸਾਡਾ ਫਰੰਟ ਇਹ 2 ਸਾਲ ਤੋਂ ਤਕਰੀਬਨ ਬਣਿਆ, ਆਮ ਆਦਮੀ ਘਰ ਬਚਾਓ ਮੋਰਚਾ ਦੇ ਨਾਮ ਤੇ ਸੀ ਪਹਿਲਾਂ। ਇਹਨੂੰ ਅਸੀਂ ਇਹ ਨਵਾਂ ਨਾਮ ਦੇ ਕੇ ਇਹਦਾ ਜਿਹੜਾ ਦਾਇਰਾ ਹੈ ਬਹੁਤ ਵੱਡਾ ਕਰਨ ਵਾਸਤੇ ਇਹ ਬਣਾਇਆ। ਤੇ ਇਲੈਕਸ਼ਨ ਲੜਨਾ ਤਾਂ ਹਰ ਇੱਕ ਬੰਦੇ ਦਾ ਨਿੱਜੀ ਹੱਕ ਹੈ, ਉਹ ਨਾ ਮੋਰਚਾ ਰੋਕ ਸਕਦਾ, ਨਾ ਕੋਈ ਪੋਲੀਟੀਕਲ ਪਾਰਟੀ ਰੋਕ ਸਕਦੀ ਹੈ। ਅਸੀਂ ਤਾਂ ਲੋਕਾਂ ਦੀਆਂ ਮੰਗਾਂ ਵਾਸਤੇ, ਲੋਕਾਂ ਦੀ ਸਾਰੇ ਜਥੇਬੰਦੀਆਂ ਨੇ ਪੰਜਾਬ ਦੀਆਂ ਤੇ ਕੁਝ ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਜਿਹੜੀਆਂ ਪਾਵਰ 'ਚ ਨਹੀਂ ਹੈ, ਪਰ ਉਹਨਾਂ 'ਚ ਵੀ ਬੜੇ ਸੰਘਰਸ਼ੀ ਲੋਕ ਨੇ, ਉਹ ਲੜ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ, ਕਿਉਂਕਿ ਮੰਗਾਂ ਸਾਰਿਆਂ ਦੇ ਇੱਕ ਨੇ ਕਿਸਾਨਾਂ ਮਜ਼ਦੂਰਾਂ ਦੀਆਂ, ਅਸੀਂ ਹਰ ਇੱਕ ਨਾਲ ਮੀਟਿੰਗ ਕਰਕੇ ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਮੁਹਿੰਮ ਸ਼ੁਰੂ ਕਰਾਂਗੇ ਤਾਂ ਕਿ ਪੰਜਾਬ ਦੀ ਲੁੱਟ ਹੈ ਜਿਹੜੀ ਉਹ ਬਚ ਸਕੇ।
ਪੰਜਾਬ ਦੇ ਸਰਕਾਰ ਨਾਲ ਗੱਲ ਕਰਨ ਦੀ, ਸਿੱਧੀ ਗੱਲ ਕਰਨ ਦੀ ਬਜਾਏ ਦੂਜਾ ਰਸਤਾ ਅਖਤਿਆਰ ਕਰ ਰਹੇ ਹੋ, ਕਾਰਨ ਕੀ ਹੈ? ਪੰਜਾਬ ਸਰਕਾਰ ਤੇ ਭਰੋਸਾ ਨਹੀਂ ਹੈ?
ਅਸੀਂ ਜਦੋਂ ਸਾਡਾ ਮੋਰਚਾ ਸੀ, ਆਮ ਆਦਮੀ ਘਰ ਬਚਾਓ ਮੋਰਚਾ, ਅਸੀਂ ਪਿਛਲੇ 2 ਸਾਲਾਂ ਤੋਂ ਪੰਜਾਬ ਸਰਕਾਰ ਨੂੰ ਮੀਡੀਆ ਰਾਹੀਂ, ਰਜਿਸਟਰ ਲੈਟਰਾਂ ਰਾਹੀਂ ਤੇ ਉਹਨਾਂ ਨੂੰ ਬਹੁਤ ਵਾਰ ਟਾਈਮ ਵੀ ਅਸੀਂ ਕੋਸ਼ਿਸ਼ ਕੀਤੀ ਹੈ। ਸਾਨੂੰ ਸਿਰਫ 2 ਸਾਲਾਂ ਦੇ ਵਿੱਚ ਇੱਕ ਮੰਤਰੀ ਮਿਲਿਆ, ਉਹ ਵੀ 5 ਮਿੰਟ ਵਾਸਤੇ। ਤੇ ਸਰਕਾਰ ਸਾਡੇ ਨਾਲ ਕੋਈ ਨਹੀਂ ਗੱਲ ਕਰਦੀ। ਜਦੋਂ ਹੁਣ ਅਸੀਂ ਪਿੱਛੇ ਜੇ ਮਾਲ ਮਹਿਕਮੇ ਦਾ ਮੁੱਦਾ ਉਠਾ ਲਿਆ ਸੀ ਕਰਪਸ਼ਨ ਦਾ, 1080 ਕਰੋੜ ਰੁਪਇਆ ਜਿਹੜੀ ਪੰਜਾਬ ਦੇ ਵਿੱਚ ਕਰਪਸ਼ਨ ਹੁੰਦੀ ਸੀ ਤਹਿਸੀਲਦਾਰਾਂ ਦੀ ਰਜਿਸਟਰੀਆਂ ਦੀ ਇੱਕ ਮਹੀਨੇ ਦੇ ਵਿੱਚ। ਉਦੋਂ ਸਾਨੂੰ ਸਿਰਫ ADC ਨੇ ਬੁਲਾਇਆ ਸੀ, ADC ਹੁੰਦੇ ਸੀ ਉਰੇ Mohali, ਉਹਨਾਂ ਨੇ ਬੁਲਾਇਆ ਵੀ ਮੁੱਖ ਮੰਤਰੀ ਸਾਹਿਬ ਤੋਂ ਲੈਟਰ ਆਇਆ, ਦੱਸੋ ਜੀ ਤੁਸੀਂ ਲਿਸਟ ਦਿਓ ਜਿਹੜੇ ਬੰਦੇ ਕਰਪਟ ਨੇ ਮਾਲ ਮਹਿਕਮੇ 'ਚ, ਤਹਿਸੀਲਦਾਰ ਵਗੈਰਾ। ਅਸੀਂ ਕਿਹਾ ਤੈਨੂੰ ਲਿਸਟ ਕਿੱਥੇ ਦੇਣੀ ਹੈ, ਕਿਉਂਕਿ ਸਾਡਾ ਮੇਨ ਜਿਹੜਾ ਅਟੈਕ ਸੀ ਉਹ Mohali ਜ਼ਿਲ੍ਹੇ ਤੇ ਸੀ ਵੀ ਸਭ ਤੋਂ ਵੱਧ Mohali ਜ਼ਿਲ੍ਹੇ 'ਚ ਕਰਪਸ਼ਨ ਹੈ। ਅਸੀਂ ਕਿਹਾ ਲਿਸਟ ਦੇਵਾਂਗੇ ਮੁੱਖ ਮੰਤਰੀ ਨੂੰ, ਲਿਸਟ ਦੇਵਾਂਗੇ ਤੁਹਾਡੇ ਪ੍ਰਧਾਨ ਨੂੰ ਪਾਰਟੀ ਦੇ ਨੂੰ, ਲਿਸਟ ਦੇਵਾਂਗੇ ਚੀਫ ਸੈਕਟਰੀ ਨੂੰ, ਲਿਸਟ ਦੇਵਾਂਗੇ ਡਾਇਰੈਕਟਰ ਵਿਜੀਲੈਂਸ ਨੂੰ। ਹੁਣ ਉਹਦਾ ਤੁਸੀਂ ਦੇਖਿਆ ਹੀ ਫਿਰ ਮੁੜ ਕੇ ਇਹ ਤਾਂ ਐਸੀ ਸਰਕਾਰ ਹੈ, ਇਹ ਤਾਂ ਗੱਲ ਕਰਕੇ ਰਾਜੀ ਨਹੀਂ। ਅਸੀਂ ਮੇਰਾ ਖਿਆਲ ਇਹਨਾਂ ਨੂੰ ਘੱਟ ਤੋਂ ਘੱਟ ਵੀ 2 ਸਾਲ 'ਚ 40-50 ਵਾਰ ਜਿਹੜੇ ਲੈਟਰ ਦੇ ਚੁੱਕੇ ਆ, ਮੈਮੋਰੰਡਮ ਭੇਜ ਚੁੱਕੇ ਆ, ਸਾਨੂੰ ਕਿਸੇ ਨੇ ਮਿਲਣ ਦਾ ਟਾਈਮ ਨਹੀਂ ਦਿੱਤਾ ਅੱਜ ਤੱਕ।
ਅੱਜ ਅਸੀਂ ਇੱਕ ਨਵੇਂ ਮੋਰਚੇ ਦੀ ਸਥਾਪਨਾ ਕੀਤੀ ਹੈ। ਇਹ ਮੋਰਚੇ ਦਾ ਇਹ 25 ਸੂਤਰਧਾਰੀ ਜਿਹੜੇ ਸਾਡੇ ਮੁੱਦੇ ਹੈਗੇ ਨੇ, ਉਹਨਾਂ ਤੇ ਲੜਾਈ ਲੜਨ ਜਾ ਰਿਹਾ ਮੋਰਚਾ। ਸਭ ਤੋਂ ਵੱਡੀ ਗੱਲ ਦੁੱਖ ਦੀ ਇਹ ਹੈ ਕਿ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਪੰਜਾਬ ਹਰ ਪੱਖੋਂ ਪਛੜਦਾ ਜਾ ਰਿਹਾ। ਜਿਹੜਾ ਪੰਜਾਬ ਇੱਕ ਨੰਬਰ ਦਾ ਸੂਬਾ ਸੀ, ਅੱਜ ਪਛੜ ਕੇ ਉਹ 18ਵੇਂ ਨੰਬਰ ਤੇ ਚਲਾ ਗਿਆ। ਅੱਜ ਪੰਜਾਬ 4 ਲੱਖ ਕਰੋੜ ਤੋਂ ਵੱਧ ਦਾ ਕਰਜ਼ਈ ਹੋ ਚੁੱਕਿਆ ਹੈ। ਅੱਜ ਪੰਜਾਬ ਦੇ ਵਿੱਚ ਜੋ ਕੋਈ ਬੱਚਾ ਪੈਦਾ ਹੁੰਦਾ ਹੈ ਤਾਂ ਲੱਖਾਂ ਰੁਪਇਆ ਕਰਜ਼ਾ ਸਿਰ ਤੇ ਲੈ ਕੇ ਉਹ ਪੈਦਾ ਹੁੰਦਾ ਹੈ। ਇਹਦਾ ਕਾਰਨ ਇੱਕੋ ਹੀ ਹੈ ਕਿ ਇਹ ਘੁਣ ਵਾਂਗਣ ਭ੍ਰਿਸ਼ਟਾਚਾਰ ਪੰਜਾਬ ਨੂੰ ਚਿੰਬੜਿਆ ਹੋਇਆ ਹੈ। ਜਿਹੜਾ ਵੀ ਨੁਮਾਇੰਦਾ ਅਸੀਂ ਚੁਣ ਕੇ ਭੇਜਦੇ ਹਾਂ, ਭਾਵੇਂ ਵਿਧਾਨ ਸਭਾ ਭੇਜੀਏ, ਭਾਵੇਂ ਉਹਨੂੰ ਪਾਰਲੀਮੈਂਟ ਦੇ ਵਿੱਚ ਭੇਜੀਏ, ਉਹ ਕਰਪਸ਼ਨ ਤੇ ਸਿਵਾਏ ਹੋਰ ਕੋਈ ਕੰਮ ਨਹੀਂ ਕਰਦਾ। ਲੋਕ ਅੱਜ ਦੁਖੀ ਨੇ। ਪੰਜਾਬ ਦਾ ਕਿਸੇ ਪੱਖੋਂ ਵਿਕਾਸ ਨਹੀਂ ਹੋ ਰਿਹਾ। ਅੱਜ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿ ਲਿੰਕ ਰੋਡਾਂ ਟੁੱਟੀਆਂ ਪਈਆਂ, ਬਹੁਤ ਵੱਡੇ ਵੱਡੇ ਟੋਏ ਪਏ ਹੋਏ ਨੇ। ਕੋਈ ਸਰਕਾਰ ਦਾ ਉਹਨਾਂ ਵੱਲ ਕੋਈ ਧਿਆਨ ਨਹੀਂ ਹੈ। ਆ ਪਿੱਛੇ ਸਰਕਾਰ ਨੇ ਸਿੱਖਿਆ ਕ੍ਰਾਂਤੀ ਚਲਾਈ ਸੀ, ਲੇਕਿਨ ਉਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਵਿੱਚ ਵੱਧ ਤੋਂ ਵੱਧ ਟੋਇਲਟਾਂ, ਬਾਥਰੂਮਾਂ ਦੇ ਜਾਂ ਕੋਈ ਕੰਧ ਟੁੱਟੀ ਆ ਉਹਦੀ ਰਿਪੇਅਰ ਕਰਕੇ ਉਹਨਾਂ ਨੇ ਉਦਘਾਟਨ ਕੀਤੇ ਆ, ਜੋ ਕਿ ਬਹੁਤ ਨਿੰਦਣਯੋਗ ਨੇ। ਸੋ ਅੱਜ ਅਸੀਂ ਕਹਿੰਦੇ ਹਾਂ ਕਿ ਭਾਵੇਂ ਸਰਕਾਰ ਹਰ ਪੱਖੋਂ ਆਪਣੀ ਪਿੱਠ ਥਪਥਪਾ ਰਹੀ ਹੈ, ਪਰ ਸਰਕਾਰ ਪੰਜਾਬ ਦੇ ਵਿੱਚ ਜਿਹੜੇ ਜੋਸ਼ ਨਾਲ ਪੰਜਾਬ ਦੇ ਲੋਕਾਂ ਨੇ ਬਣਾਈ ਸੀ, 92 MLA ਦਿੱਤੇ ਸੀ, ਉਹਨਾਂ ਅੱਜ ਲੋਕਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ। ਹਰ ਪਾਸੇ ਧੱਕਾ ਹੋ ਰਿਹਾ ਹੈ। ਇਹ ਜਿਹੜਾ ਅੱਜ ਅਸੀਂ ਫਰੰਟ ਬਣਾਇਆ, ਇਹ ਧੱਕੇ ਦੇ ਖਿਲਾਫ ਡਟ ਕੇ ਲੜੂਗਾ।
25 ਮੁੱਦੇ ਜਿਹੜੇ
ਆਪ ਸਾਹਿਬ ਜੀ, ਤੁਸੀਂ ਪੰਜਾਬ ਦੇ ਪ੍ਰਧਾਨ ਰਹੇ ਪੰਚਾਇਤਾਂ ਦੇ, ਤੇ ਸਰਪੰਚਾਂ ਨੂੰ ਆਪਣੀ ਪਾਵਰ ਦਾ ਨਹੀਂ ਪਤਾ। ਤੁਸੀਂ ਗੱਲ ਕੀਤੀ ਸੀ, ਕੀ ਪਾਵਰ ਹੈ ਸਰਪੰਚਾਂ ਦੀ?
ਸਰਪੰਚਾਂ ਕੋਲੇ ਬਹੁਤ ਪਾਵਰਾਂ ਨੇ। ਸਰਪੰਚਾਂ ਕੋਲ MLA ਤੋਂ, ਮੰਤਰੀ ਤੋਂ ਵੱਧ ਪਾਵਰ ਹੈ।
24 ਅਪ੍ਰੈਲ 1993 ਨੂੰ ਕੇਂਦਰ ਵੱਲੋਂ ਸੰਵਿਧਾਨ ਦੇ ਵਿੱਚ ਸੋਧ ਕਰਕੇ 29 ਮਹਿਕਮਿਆਂ ਦਾ ਵਿੱਤੀ ਤੇ ਪ੍ਰਸ਼ਾਸਕੀ ਪ੍ਰਬੰਧ ਪੰਚਾਇਤਾਂ ਨੂੰ ਦਿੱਤਾ ਗਿਆ, ਜਿਹੜੇ ਕਿ ਅੱਜ 38 ਸਾਲ ਦੇ ਕਰੀਬ ਹੋ ਚੁੱਕੇ ਹੈ, 34-35 ਸਾਲ ਦੇ ਕਰੀਬ। ਲੇਕਿਨ ਇਹ ਜਿਹੜੇ ਐਮਐਲਏ ਹੈ, ਇਹਨਾਂ ਨੇ ਆਪਣੀ ਫੋਕੀ ਚੌਧਰ ਕਾਇਮ ਰੱਖਣ ਦੇ ਵਾਸਤੇ ਜਿਹੜੀ ਥੱਲੇ ਭਾਵੇਂ ਉਹ ਪੰਚ ਹੋਣ, ਸਰਪੰਚ ਹੋਣ, ਬਲਾਕ ਸੰਮਤੀ ਮੈਂਬਰ ਹੋਣ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੋਣ, ਉਹਨਾਂ ਨੂੰ ਆਪਣੀ ਪਾਵਰ ਸ਼ੇਅਰ ਨਹੀਂ ਕੀਤੀ। ਇਹ ਉਹਨਾਂ ਦੀਆਂ ਪਾਵਰਾਂ ਤੇ ਕਬਜ਼ਾ ਕਰਕੇ ਰੱਖਿਆ, ਜਿਹਦੇ ਲਈ ਅਸੀਂ 2003 ਤੋਂ ਲੈ ਕੇ ਵੱਡੀ ਲੜਾਈ ਲੜੀ ਹੈ ਔਰ ਪੰਜਾਬ ਦੀਆਂ ਪੰਚਾਇਤਾਂ ਨੂੰ ਭਾਵੇਂ 29 ਮਹਿਕਮੇ ਤਾਂ ਨਹੀਂ ਮਿਲੇ, ਕੈਪਟਨ ਸਰਕਾਰ ਦੇ ਵਿੱਚ 6 ਮਹਿਕਮੇ ਵੀ ਲੈ ਕੇ ਦਿੱਤੇ ਤੇ ਮਾਣ ਭੱਤਾ ਵੀ ਸਰਪੰਚਾਂ ਨੂੰ ਲਵਾ ਕੇ ਦਿੱਤਾ। ਇਹੋ ਜਿਹੀਆਂ ਬਹੁਤ ਪ੍ਰਾਪਤੀਆਂ ਕੀਤੀਆਂ। 50-50 ਹਜ਼ਾਰ ਪੰਚਾਂ ਸਰਪੰਚਾਂ ਦਾ, ਪਿੰਡਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਇਕੱਠ ਕਰਕੇ ਅਸੀਂ ਵੱਡੇ ਵੱਡੇ ਮੋਰਚੇ ਵੀ ਲਾਏ ਹੈ ਔਰ ਭਾਵੇਂ ਬਾਦਲ ਸਰਕਾਰ ਸੀ, ਭਾਵੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਅਸੀਂ ਉਹਨਾਂ ਤੋਂ ਆਪਣੀਆਂ ਮੰਗਾਂ ਮਨਵਾਈਆਂ।
ਬਾਬੀ ਸਾਹਿਬ, ਜਿਸ ਤਰ੍ਹਾਂ ਧਾਲੀਵਾਲ ਸਾਹਿਬ ਕਹਿ ਰਹੇ ਨੇ ਕਿ ਪੂਰੇ ਪੰਜਾਬ ਦਾ ਜੇ ਸਿਨੈਰੀਓ ਦੇਖੀਏ ਤਾਂ ਸਭ ਤੋਂ ਜ਼ਿਆਦਾ ਕਰਪਸ਼ਨ Mohali ਜ਼ਿਲ੍ਹੇ 'ਚ ਹੈ, ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ ਤੇ ਕੀ ਤੁਹਾਡੇ ਕੋਲ ਇਸ ਤਰ੍ਹਾਂ ਦੇ, ਧਾਲੀਵਾਲ ਸਾਹਿਬ, ਤੁਹਾਡੇ ਕੋਲ ਸਵਾਲ ਹੈ ਕਿ ਐਵੀਡੈਂਸ ਹੈਗੇ ਆ, ਜੇ ਸਰਕਾਰ ਮੰਗਦੀ ਹੈ, ਜਿਸ ਤਰ੍ਹਾਂ ਤੁਸੀਂ ਦਾਅਵਾ ਕਰੋ ਕਿ Mohali ਜ਼ਿਲ੍ਹੇ ਸਭ ਤੋਂ ਜ਼ਿਆਦਾ ਕਰਪਸ਼ਨ?
ਹਾਂਜੀ, ਐਵੀਡੈਂਸ ਤਾਂ ਅਸੀਂ ਕਿਹਾ ਸੀ ADC ਨੂੰ ਵੀ ਤੁਸੀਂ ਸਾਡੇ ਕੋਲ ਐਵੀਡੈਂਸ ਹੈ, ਤੂੰ ਸਾਡੇ ਨਾਲ ਬੰਦਾ ਭੇਜ, ਨਾਲ ਮੋਬਾਈਲ ਦੇ, ਕੈਮਰਾ ਦੇ, ਅਸੀਂ ਲੋਕਾਂ ਤੋਂ ਕਹਾਉਂਦੇ ਆ। ਐਵੀਡੈਂਸ ਤਾਂ ਲੋਕ ਨੇ ਪੰਜਾਬ ਦੇ, ਤੁਸੀਂ ਮੀਡੀਆ 'ਤੇ ਜਾ ਕੇ ਪਤਾ ਕਰੋ ਵੀ ਕਰਪਸ਼ਨ ਹੁਣ ਤਾਂ ਇਹ ਕਰਪਸ਼ਨ ਦਾ ਇਹ ਹਾਲ ਹੋ ਗਿਆ। ਤੁਸੀਂ ਇਹ ਦੱਸੋ ਕਰਪਸ਼ਨ ਕਿੱਥੇ ਨਹੀਂ ਹੈ, ਕਿਹੜੇ ਜ਼ਿਲ੍ਹੇ 'ਚ ਨਹੀਂ ਹੈ, ਕਿਹੜੇ ਮਹਿਕਮੇ 'ਚ ਨਹੀਂ ਹੈ। ਉਲਟਾ ਸਵਾਲ ਅਸੀਂ ਕਰਦੇ ਹਾਂ ਸਰਕਾਰ ਵੱਲੋਂ ਤੇ ਮੀਡੀਆ ਨੂੰ ਵੀ ਬੇਨਤੀ ਕਰ, ਤੁਸੀਂ ਦੱਸੋ ਜੇ ਸਾਡੀ ਗੱਲ ਗਲਤ ਹੈ, ਸਾਡੇ ਖਿਲਾਫ ਕੋਈ ਕਾਰਵਾਈ ਕਰ ਸਕਦਾ ਹੈ। ਇਹ ਕਿੱਥੇ ਨਹੀਂ ਹੈ, ਕੌਣ ਪੈਸੇ ਨਹੀਂ ਖਾਂਦਾ, ਉਹਨਾਂ ਦੇ ਨਾਮ ਬਹੁਤ ਘੱਟ ਰਹਿ ਗਏ ਪੰਜਾਬ ਦੇ ਵਿੱਚ, ਚਾਹੇ ਉਹ ਲੀਡਰ ਨੇ, ਚਾਹੇ ਉਹ ਅਫਸਰ ਨੇ, ਚਾਹੇ ਕੋਈ ਹੈ।
ਜਿਹੜੀ ਕਰਪਸ਼ਨ ਦੀ ਗੱਲ ਤੁਸੀਂ ਕੀਤੀ ਹੈ, ਖਰੜ ਤਹਿਸੀਲ ਦੇ ਵਿੱਚ ਸੀਐਮ ਸਾਹਿਬ ਆਪ ਖੁਦ ਆਏ ਹੈ, ਲੇਕਿਨ ਉਹਨਾਂ ਦਾ ਇੱਕ ਬਿਆਨ ਹੈ ਕਿ ਜਿਹੜੇ ਇਹ ਤਹਿਸੀਲਦਾਰ ਹੈ, ਅਸੀਂ ਜ਼ੋਰ ਲਾ ਲਿਆ ਵੀ ਇਹ ਲੁੱਟਣ ਤੋਂ ਨਹੀਂ ਹਟਦੇ। ਫਿਰ ਉਹੀ ਕਰਪਸ਼ਨ ਨੂੰ ਦੇਖਦੇ ਹੋਏ 271 ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਤੇ 16-17 ਤਹਿਸੀਲਦਾਰਾਂ ਨੂੰ ਸਸਪੈਂਡ ਕੀਤਾ ਤੇ ਜਿਹੜੀਆਂ ਰਜਿਸਟਰੀਆਂ ਤਹਿਸੀਲਦਾਰ ਕਰਦੇ ਸੀ ਉਹਨਾਂ ਤੋਂ ਵਾਪਸ ਲੈ ਕੇ ਉਹਨਾਂ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚੋਂ, ਭਾਵੇਂ ਉਹ ਕੋਈ ਸੁਪਰਡੈਂਟ ਹੋਵੇ ਜਾਂ ਕੋਈ ਕਾਨੂੰਗੋ ਹੋਵੇ ਜਾਂ ਕੋਈ ਕਲਰਕ ਹੋਵੇ, ਉਹਨਾਂ ਨੂੰ ਉਹਨਾਂ ਦੇ ਰਾਹੀਂ ਰਜਿਸਟਰੀਆਂ ਕਰਾਉਣੀਆਂ ਸ਼ੁਰੂ ਕੀਤੀਆਂ। ਇਹ ਸੀਐਮ ਸਾਹਿਬ ਖੁਦ ਮੰਨੇ। ਔਰ ਦੂਜੀ ਇਹ ਹੈ ਵੀ ਵਿਜੀਲੈਂਸ ਦੀ ਇੱਕ ਰਿਪੋਰਟ ਹੈ, ਜਿਹਦੇ ਵਿੱਚ ਵਿਜੀਲੈਂਸ ਨੇ ਰਿਪੋਰਟ ਵੀ ਦਿੱਤੀ ਹੈ ਸਰਕਾਰ ਨੂੰ ਕਿ 46 56 ਤਹਿਸੀਲਦਾਰ ਦੀ ਇੱਕ ਲਿਸਟ ਬਣੀ ਹੋਈ ਹੈ ਕਿ ਇਹ ਕਰਪਟ ਹੈ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਸਰਕਾਰ ਕਰ
56।
ਸਰਦਾਰ ਮਹਿੰਦਰ ਸਿੰਘ ਜੀ, ਤੁਸੀਂ ਪੁਲਿਸ ਡਿਪਾਰਟਮੈਂਟ ਤੋਂ ਰਿਟਾਇਰ ਹੋਏ ਆ, ਪੁਲਿਸ ਡਿਪਾਰਟਮੈਂਟ ਲੋਕਾਂ ਨੂੰ ਕਿੰਨਾ ਕੁ ਇਨਸਾਫ ਦੇ ਰਿਹਾ, ਤੁਸੀਂ ਇਸ ਬਾਰੇ ਦੱਸੋ।
ਰਹੀ ਹੈ।
ਦੇਖੋ ਜੀ, ਪੁਲਿਸ ਆ ਜਿਹੜੀ ਨਿਰੋਲ ਤੇ ਨਿਰੋਲ ਇੱਕ ਪੋਲੀਟੀਕਲ ਦਬਾਅ ਦੇ ਵਿੱਚ ਹੈਗੀ ਆ। ਇਹ ਪਹਿਲਾਂ ਦਬਾਅ ਘੱਟ ਸੀਗਾ, ਇਸ ਸਰਕਾਰ ਦੇ ਵਿੱਚ ਜ਼ਿਆਦਾ ਹੋ ਗਿਆ। ਦਬਾਅ ਵੀ ਇਸ ਤਰੀਕੇ ਦਾ ਹੈਗਾ ਵੀ ਜੋ ਉੱਪਰੋਂ ਐਮਐਲਏ ਸਾਹਿਬ ਹਲਕਾ ਇੰਚਾਰਜ ਜੋ ਡਾਇਰੈਕਸ਼ਨ ਦਿੰਦੇ ਨੇ ਪੁਲਿਸ ਨੂੰ, ਪੁਲਿਸ ਉਸ ਮੁਤਾਬਕ ਕੰਮ ਕਰਦੀ ਆ। ਪੁਲਿਸ ਨੂੰ ਬੜਾ ਨਿਹੱਥਾ ਕੀਤਾ ਗਿਆ, ਪੁਲਿਸ ਤੋਂ ਬੜੀਆਂ ਪਾਵਰਾਂ ਜਿਹੜੀਆਂ ਉਹ ਖੋਹੀਆਂ ਗਈਆਂ। ਅਸੀਂ ਇਸ ਫਰੰਟ 'ਚ ਅੱਜ ਸਾਡੀ ਇੱਕ ਮੰਗ ਵੀ ਹੈਗੀ ਆ, ਅਸੀਂ ਇਹ ਉਹ ਬਕਾਇਦਾ ਦਰਜ ਵੀ ਹੈਗਾ। ਅਸੀਂ ਕਿਹਾ ਵੀ ਪੁਲਿਸ ਨੂੰ ਘੱਟੋ ਘੱਟ ਇਹਦੇ ਤੋਂ ਪੋਲੀਟੀਕਲ ਪਰਵਿਊ ਚੋਂ ਬਾਹਰ ਕੱਢਣਾ ਚਾਹੀਦਾ। ਪੁਲਿਸ ਇੱਕ ਇੰਡੀਪੈਂਡੈਂਟ ਬਾਡੀ ਹੋਣੀ ਚਾਹੀਦੀ ਆ, ਚਾਹੇ ਉਹ ਕੋਈ ਸਟੇਟ ਲੈਵਲ ਦੀ ਕੋਈ ਉਹ ਹੋਵੇ, ਚਾਹੇ ਗਵਰਨਰ ਹੋਵੇ, ਵੀ ਮੀਨ ਵੀ ਪੁਲਿਸ ਨੂੰ ਪੋਲੀਟੀਕਲ ਜਿਹੜਾ ਕੈਪਚਰ ਪਾਵਰ ਹੈ ਨਾ, ਉਸ ਤੋਂ ਬਾਅਦ ਤਾਂ ਹੀ ਪੁਲਿਸ ਇੰਡੀਪੈਂਡੈਂਟ ਤਰੀਕੇ ਨਾਲ ਕੰਮ ਕਰੇਗੀ। ਹਾਲਾਤ ਇਹ ਨੇ, ਕੋਈ ਵੀ ਚਾਹੇ ਐਸਐਚਓ, ਚਾਹੇ ਡਿਪਟੀ ਆ, ਚਾਹੇ ਐਸਐਸਪੀ ਆ, ਜੋ ਐਮਐਲਏ ਦਾ ਜਾਂ ਸਰਕਾਰ ਤੋਂ ਕੋਈ ਫੋਨ ਆ ਗਿਆ, ਉਹਦੀ ਸੁਣਵਾਈ ਜ਼ਿਆਦਾ ਹੁੰਦੀ ਆ। ਆਮ ਵਿਚਾਰਾ ਨਿਹੱਥਾ ਬੰਦਾ, ਗਰੀਬ ਬੰਦਾ, ਉਹਦੀ ਸੁਣਵਾਈ ਨਹੀਂ ਹੁੰਦੀ। ਈਵਨ ਕਿ ਅਸੀਂ ਤੁਹਾਨੂੰ ਦੱਸਦੇ ਹਾਂ, ਮੈਂ ਰਿਟਾਇਰਡ ਪੁਲਿਸ ਅਫਸਰ ਹਾਂ, ਸਾਡੀ ਐਸੋਸੀਏਸ਼ਨ ਹੈਗੀ ਆ, ਮੈਂ ਜ਼ਿਲ੍ਹੇ ਦਾ ਪ੍ਰਧਾਨ ਆ, ਸਟੇਟ ਦਾ ਸੈਕਟਰੀ ਆ। ਸਾਨੂੰ ਵੀ ਕਈ ਵਾਰੀ ਥਾਣਿਆਂ 'ਚ ਕਿਸੇ ਸਾਡੇ ਐਸੋਸੀਏਸ਼ਨ ਦੇ ਨੁਮਾਇੰਦੇ ਤੇ ਕੋਈ ਕੰਮ ਜਾਣਾ ਹੁੰਦਾ ਨਾ, ਤਾਂ ਜਿਹੜੀ ਮੌਜੂਦਾ ਪੁਲਿਸ ਆ ਉਹ ਵੀ ਸਾਡੇ ਨਾਲ ਉਹ ਪਹਿਲਾਂ ਦੇਖਦੀ ਵੀ ਕੋਈ ਪੋਲੀਟੀਕਲ ਦਬਾਅ ਕੀ ਆ। ਅਸੀਂ ਫਿਰ ਐਸੋਸੀਏਸ਼ਨ ਦੇ ਜ਼ਰੀਏ, ਕਿਉਂਕਿ ਅਸੀਂ ਡਿਪਾਰਟਮੈਂਟ 'ਚ ਰਹੇ ਹੋਏ ਹਾਂ, ਸਾਨੂੰ ਪਤਾ, ਅਸੀਂ ਉਸ ਪ੍ਰੈਸ਼ਰ ਨਾਲ ਆਪਣਾ ਕੰਮ ਕਰਵਾਉਂਦੇ ਹਾਂ। ਸੋ ਬੇਨਤੀ ਹੈ, ਅੱਜ ਇਹ ਜਿਹੜਾ ਪਲੇਠੀ ਸਾਡੀ ਕਾਨਫਰੰਸ ਹੋਈ ਆ ਸਾਡੇ ਪ੍ਰੋਗਰੈਸਿਵ ਫਰੰਟ ਦੀ, ਇਸ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਸੀਗੇ, ਕਿਸਾਨ ਵੀ ਸੀਗੇ, ਬਿਲਡਰ ਵੀ ਸੀਗੇ, ਪੱਤਰਕਾਰ ਵੀ ਸੀਗੇ, ਐਡਵੋਕੇਟ ਵੀ ਸੀਗੇ, ਰਿਟਾਇਰਡ ਪੁਲਿਸ ਅਫਸਰ ਵੀ ਸੀਗੇ। ਕੋਈ ਵੀ ਫੀਲਡ ਇਹੋ ਜਿਹਾ ਬਾਕੀ ਨਹੀਂ ਬਚਿਆ ਜਿਹਦੇ ਨਾਲ ਰਿਲੇਟਡ ਬੰਦਾ ਇੱਥੇ ਨਹੀਂ ਸੀਗਾ। ਉਹ ਸਾਰੇ ਬੰਦੇ ਵਿਕਟਮ ਬੰਦੇ ਸੀਗੇ। ਵਿਕਟਮ ਬੰਦਾ ਹੀ ਆਪਣਾ ਦੁੱਖ ਦੱਸਦਾ ਨਾ, ਜਿਹੜੇ ਪੀੜਤ ਬੰਦੇ ਹੁੰਦੇ ਆ। ਇਹ ਡਿਟੇਲ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ, ਡਿਸਕਸ਼ਨਾਂ ਹੋਈਆਂ, ਸਾਰਿਆਂ ਨੇ ਐਕਸਪਲੇਨ ਕੀਤਾ, ਤੁਸੀਂ ਵੀ ਦੇਖਿਆ ਹੀ ਆ। ਸੋ ਇਹ ਸਾਡੇ ਜਿਹੜੇ ਫਰੰਟ ਦੀ ਪਲੇਠੀ ਕਾਨਫਰੰਸ ਹੈ, ਸ਼ੁਰੂਆਤ ਹੈਗੀ ਆ। ਚੇਅਰਮੈਨ ਸਾਹਿਬ ਬੈਠੇ ਨੇ, ਦਰਸ਼ਨ ਸਿੰਘ ਧਾਲੀਵਾਲ ਜੀ ਐਡਵੋਕੇਟ ਸਾਹਿਬਾਨ, ਬਾਬੀ ਸਾਹਿਬ ਬੈਠੇ ਆ, ਬਾਕੀ ਸਾਡੇ ਹੋਰ 12-13 ਮੈਂਬਰ ਨੇ, 15 ਮੈਂਬਰੀ ਕਮੇਟੀ ਨਾਲ ਅਸੀਂ Mohali ਤੋਂ ਇਹ ਕੰਮ ਸ਼ੁਰੂ ਕੀਤਾ। ਅਸੀਂ ਇਹ ਪੰਜਾਬ ਲੈਵਲ ਤੇ, ਸਾਰੇ ਜ਼ਿਲ੍ਹਾ ਲੈਵਲ ਤੇ, ਹਲਕਾ ਲੈਵਲ ਤੇ ਲਿਜਾਵਾਂਗੇ। ਜਿੱਥੇ ਵੀ ਜੋ ਨਾਕਾਮੀਆਂ ਨੇ ਸਿਸਟਮ ਦੇ ਵਿੱਚ, ਚਾਹੇ ਉਹ ਰਾਜਨੀਤਿਕ ਸਿਸਟਮ ਆ, ਚਾਹੇ ਉਹ ਪ੍ਰਸ਼ਾਸਨਿਕ ਸਿਸਟਮ ਆ, ਉਹਦੇ ਖਿਲਾਫ ਅਸੀਂ ਲੜਾਈ ਲੜਾਂਗੇ।
ਇੱਕ ਸਾਥੀਓ, ਇੱਕ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜੋ ਪੰਜਾਬ ਦੇ ਅੱਜ ਦੇ ਹਾਲਾਤ ਕੀ ਹੈ ਕਰਪਸ਼ਨ ਦੇ, ਹਰ ਇੱਕ ਚੀਜ਼ ਦਾ ਰੀਜ਼ਨ ਕਰਪਸ਼ਨ ਹੈ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਸੜਕਾਂ ਟੁੱਟਣ ਦਾ ਹੈ, ਚਾਹੇ ਮਹਿਕਮੇ ਫੇਲ ਹੋਣ ਦਾ, ਚਾਹੇ ਨਸ਼ਿਆਂ ਦਾ ਹੈ। ਤੁਸੀਂ ਪਿੱਛੇ ਜਾਓ, ਪੰਜਾਬ ਦੀ ਜੋ ਪ੍ਰੋਬਲਮ ਹੈ 40 ਸਾਲ ਤੋਂ ਕਰਪਸ਼ਨ ਦੇ ਆ ਕੇ ਖੜ ਜੇਗੀ। ਕਰਪਸ਼ਨ ਦਾ ਹੱਲ ਕਿਸ ਨੇ ਹਟਾਣੀ ਕਰਪਸ਼ਨ? ਜਾਂ ਤਾਂ ਹਟਾਉਣੀ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਰਾਜ ਕਰਦੀਆਂ, ਜਾਂ ਓਪੋਜੀਸ਼ਨ ਨੇ, ਜਾਂ ਬੜੀ ਬਿਊਰੋਕ੍ਰੇਸੀ ਜਿਹੜੀ ਬੈਠੇ ਅਫਸਰ। ਹਾਲਾਤ ਇਹ ਹੈ ਵੀ ਮਜੀਠੀਆ ਸਾਹਿਬ ਨੂੰ ਫੜਿਆ, ਪਤਾ ਨਹੀਂ ਉਹ ਠੀਕ ਫੜਿਆ, ਪਤਾ ਨਹੀਂ ਗਲਤ ਫੜਿਆ, ਸਾਰੇ ਉਹਦੇ ਹੱਕ 'ਚ ਆਉਗੇ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਪੋਲੀਟੀਕਲ ਪਾਰਟੀਆਂ ਨੂੰ ਜਿਹੜੀਆਂ ਰਾਜ ਕਰ ਚੁੱਕੀਆਂ ਪਿਛਲੇ 40-50 ਸਾਲ ਤੋਂ, ਕਾਂਗਰਸ, ਅਕਾਲੀ, ਬੀਜੇਪੀ ਤੇ ਜਿਹੜੀ ਹੁਣ ਪਾਰਟੀ ਰਾਜ ਕਰਦੀ ਹੈ। ਪੰਜਾਬ 'ਚ ਨਸ਼ੇ ਕੌਣ ਵੇਚਦਾ? ਪੰਜਾਬ 'ਚ ਕਰਪਸ਼ਨ ਕੌਣ ਕਰਦਾ? ਪੰਜਾਬ ਦਾ ਨੌਜਵਾਨ ਬੇਰੁਜ਼ਗਾਰ ਕਿਹਨੇ ਕੀਤਾ? ਪੰਜਾਬ ਦੀਆਂ ਸੜਕਾਂ ਕਿਹਨੇ ਤੋੜੀਆਂ? ਸਰਕਾਰੀ ਦਫ਼ਤਰ ਕਿਹਨੇ ਖਤਮ ਕਰੇ? ਪੰਜਾਬ ਦਾ ਪਾਣੀ ਕਿਹਨੇ ਪੋਲਿਊਟ ਕੀਤਾ? ਦੱਸੋ ਸਹੀ ਕੌਣ? ਤੁਸੀਂ ਨਹੀਂ ਕੀਤਾ, ਫਿਰ ਕਿਸ ਨੇ ਕੀਤਾ? ਇਹ ਤਾਂ ਸਾਨੂੰ ਦੱਸੋ ਨਾ। ਅਸੀਂ ਇਹ ਪੰਜਾਬ ਦੇ ਲੋਕ, ਅਸੀਂ 3 ਕਰੋੜ ਲੋਕਾਂ ਵੱਲੋਂ ਮਾਨਯੋਗ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਤੋਂ, ਮੌਜੂਦਾ ਮੁੱਖ ਮੰਤਰੀ ਤੋਂ ਇਹ ਮੰਗ ਕਰਦੇ ਹਾਂ ਕਿ ਦੱਸੋ, ਪਿਛਲੇ 40 ਸਾਲ ਚ ਤੁਸੀਂ ਪੋਲੀਟੀਕਲ ਬੰਦੇ ਕਹਿੰਦੇ ਅਸੀਂ ਨਹੀਂ ਲੁੱਟਿਆ, ਅਫਸਰ ਕਹਿੰਦੇ ਅਸੀਂ ਨਹੀਂ ਲੁੱਟਿਆ, ਮੁਲਾਜ਼ਮ ਕਹਿੰਦੇ ਇਹ ਨਹੀਂ ਲੁੱਟਿਆ। ਸਾਨੂੰ ਦੱਸੋ, ਅੰਗਰੇਜ਼ ਲੁੱਟ ਲੈ ਗਏ, ਪਾਕਿਸਤਾਨ ਵਾਲੇ ਲੁੱਟ ਲੈ ਗਏ? ਅਸੀਂ 3 ਕਰੋੜ ਲੋਕਾਂ ਵੱਲੋਂ ਇਹ ਮੰਗ ਕਰਦੇ ਹਾਂ ਅਸੀਂ ਵੀ ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕਰੋ। ਸਾਰੇ ਲੋਕ ਤਿਆਰ ਹੋ ਗਏ, ਤੁਸੀਂ ਲੋਕਾਂ ਦੀ ਕੋਈ ਗੱਲ ਨਹੀਂ ਸੁਣਦੇ, ਕੋਈ ਮੰਗ ਨਹੀਂ ਪੂਰੇ ਕਰਦੇ। ਸਾਰੀਆਂ ਜਥੇਬੰਦੀਆਂ ਸਾਡੇ ਅੱਜ ਸਹਿਮਤੀ ਦੇ ਕੇ ਗਈਆਂ ਉਰੇ ਵੀ ਅਸੀਂ ਲੜਾਂਗੇ ਆਪਣੇ ਹੱਕਾਂ ਵਾਸਤੇ।
ਪਿਛਲੀ ਕਾਂਗਰਸ ਸਰਕਾਰ ਦੇ ਵਿੱਚ 10 ਫੈਕਟਰੀਆਂ ਸ਼ਰਾਬ ਦੀਆਂ ਫੜੀ ਗਈਆਂ ਸੀ, ਜਿਹੜੇ ਇਹਨਾਂ ਦੇ ਲੀਡਰਾਂ ਨੇ ਪੰਜਾਬ 'ਚ ਲਾ ਲਈਆਂ ਸੀਗੀਆਂ। 150 200 ਬੰਦਾ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਬਾਰਡਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਿਆ ਸੀ। ਕੀ ਹੋਇਆ ਉਹਨਾਂ ਫੈਕਟਰੀਆਂ ਦਾ ਬਈ? ਘਰਾਂ 'ਚ ਦਾਰੂ ਆਪਣੇ ਠੇਕੇ ਸੀਗੇ, ਆਪਣੇ ਫੈਕਟਰੀਆਂ। ਅਸੀਂ ਤਾਂ ਸਰਕਾਰ ਨੂੰ ਇਹ ਵੀ ਮੰਗ ਕਰਦੇ ਹਾਂ ਕਿ ਉਹਨਾਂ ਦੀ ਵੀ ਜਾਂਚ ਪੜਤਾਲ ਕਰੋ। ਜਿਹੜਾ 200-250 ਬੰਦਾ ਬਾਰਡਰ ਏਰੀਆ ਦੇ ਵਿੱਚ 275 ਬੰਦਾ ਮਰ ਗਿਆ ਸੀਗਾ, ਕਮਿਸ਼ਨ ਬਿਠਾ ਕੇ ਜਾਂਚ ਪੜਤਾਲ ਕਰੋ। ਜਿਨ੍ਹਾਂ ਫੈਕਟਰੀਆਂ ਤੋਂ, ਜਿਨ੍ਹਾਂ ਉਹ ਲੀਡਰਾਂ ਦੀ ਸ਼ਰਾਬ ਗਈ ਆ, ਉਹਨਾਂ ਦੇ ਖਿਲਾਫ ਕਤਲ ਦੇ ਪਰਚੇ ਦਰਜ ਕਰੋ। ਸੋ ਇਹ ਸਾਰੇ ਸਿਸਟਮ ਦਾ ਆਪਰੇਸ਼ਨ ਹੋਣ ਦੀ ਲੋੜ ਆ, ਤਾਂ ਹੀ ਅਸੀਂ ਲੋਕਾਂ ਨੂੰ, ਸਾਰੇ ਬੰਦਿਆਂ ਨੂੰ ਨਾਲ ਲੈ ਕੇ ਕੰਮਕਾਰ ਆਪਣਾ ਸ਼ੁਰੂ ਕੀਤਾ ਅੱਜ।
ਧਾਲੀਵਾਲ ਜੀ, ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕਰੀ ਹੈ, ਕਿ ਆਪਣੇ ਲੋਕ ਵੀ ਜ਼ਿੰਮੇਵਾਰ ਨੇ ਭ੍ਰਿਸ਼ਟਾਚਾਰ ਕਰਵਾਉਣ ਲਈ? ਜਿਹੜੇ ਬੰਦੇ ਕੋਲ ਪੈਸਾ ਹੁੰਦਾ, ਉਹ ਪੈਸੇ ਦੇ ਕੇ ਕੰਮ ਕਰਾ ਲੈਂਦਾ।
ਹਾਂਜੀ।
ਤੇ ਜਿਹਦੇ ਕੋਲ ਨਹੀਂ ਹੁੰਦਾ, ਅਫਸਰ ਨੇ ਜਿਹੜੇ, ਉਹ ਤੋਂ ਹੀ ਮੰਗਦੇ।
ਸਾਡੇ ਲੋਕ ਇਹ ਜ਼ਿੰਮੇਵਾਰ ਹੈ, ਸਭ ਤੋਂ ਵੱਡਾ ਜ਼ਿੰਮੇਵਾਰ ਹੈ ਚੋਣ ਜਿਹੜਾ ਸਿਸਟਮ ਹੈ, ਜਿਹੜਾ ਸੁਧਾਰ ਹੋਣ ਦੀ ਲੋੜ ਹੈ। ਚੋਣਾਂ ਸਭ ਤੋਂ ਪਹਿਲਾਂ ਸ਼ੁਰੂ ਹੁੰਦੀਆਂ ਜਦੋਂ ਉੱਥੇ ਇਹ ਫਿਰ ਪਿੰਡਾਂ ਦੇ ਲੋਕ ਵੀ, ਸ਼ਹਿਰਾਂ ਦੇ ਲੋਕ ਵੀ, ਸਾਰੇ ਤਾਂ ਨਹੀਂ, ਬਹੁਤ ਸਾਰੇ ਉਹਨਾਂ ਤੋਂ ਸ਼ਰਾਬ ਪੀਂਦੇ ਆ, ਉਹਨਾਂ ਤੋਂ ਨਸ਼ੇ ਲੈਂਦੇ ਆ, ਉਹਨਾਂ ਤੋਂ ਪੈਸਾ ਲੈਂਦੇ ਆ। ਫਿਰ ਇਹ ਇੱਕ ਬਿਜ਼ਨਸ ਹੀ ਬਣ ਗਿਆ। ਐਮਐਲਏ ਕਹਿੰਦਾ ਜੇ ਮੈਂ 2 ਕਰੋੜ ਰੁਪਇਆ ਖਰਚਾਂਗਾ ਇਲੈਕਸ਼ਨ ਤੇ, ਤੇ 500 ਕਰੋੜ ਰੁਪਇਆ ਕਮਾਵਾਂਗਾ। ਸ਼ੁਰੂਆਤ ਤਾਂ ਲੋਕਾਂ ਤੋਂ ਵੀ ਹੁੰਦੀ। ਅੱਜ ਵੀ ਅਸੀਂ ਇਹ ਮੰਗ ਕੀਤੀ ਆਪਣੀ ਮੀਟਿੰਗ ਵਿੱਚ, ਲੋਕਾਂ ਨੇ ਸਾਨੂੰ ਸਹਿਮਤੀ ਵੀ ਦਿੱਤੀ ਹੈ ਵੀ ਹੁਣ ਚੋਣਾਂ ਆ ਰਹੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਲੋਕ ਸਾਡੇ ਨਾਲ ਵਾਅਦਾ ਕਰਕੇ ਗਏ ਆ ਵੀ ਅਸੀਂ ਆਪਣੇ ਪਿੰਡਾਂ ਵਿੱਚ ਮਤੇ ਪਾਵਾਂਗੇ ਵੀ ਅਸੀਂ ਕਿਸੇ ਤੋਂ ਕੋਈ ਪੈਸਾ, ਸ਼ਰਾਬ ਜਾਂ ਨਸ਼ਾ ਨਹੀਂ ਲਵਾਂਗੇ। ਸ਼ੁਰੂਆਤ ਅਸੀਂ ਕਹਿੰਦੇ ਪਿੰਡਾਂ ਵਾਲੇ ਆਪ ਕਰਾਂਗੇ, ਪਰ ਜੇ ਫੇਰ ਕੋਈ ਪੈਸਾ ਖਾਵੇਗਾ, ਫਿਰ ਅਸੀਂ ਉਹਦੇ ਖਿਲਾਫ ਜਿਹੜੀ ਲੜਾਈ ਲੜਾਂਗੇ।
ਸਰ, ਬਿਕਰਮਜੀਤ ਸਿੰਘ ਮਜੀਠੀਆ ਦੀ ਤੁਸੀਂ ਗੱਲ ਕੀਤੀ ਹੈ, ਜਿਹੜੀ ਕਾਰਵਾਈ ਉਹਨਾਂ ਤੇ ਹੋ ਰਹੀ ਹੈ, ਜੋ ਹੋਈ ਹੈ ਹਜੇ ਤੱਕ, ਕਿਸ ਤਰ੍ਹਾਂ ਤੁਹਾਡਾ ਫਰੰਟ ਦੇਖਦਾ ਹੈ?
ਠੀਕ ਹੋ।
ਅਸੀਂ ਕਾਰਵਾਈ ਦੀ ਤਾਂ ਗੱਲ ਕਰਦੇ ਹੀ ਨਹੀਂ। ਮੀਡੀਆ ਤੋਂ ਵੀ ਸਾਨੂੰ ਥੋੜਾ ਜਿਹਾ, ਕੁਝ ਮੀਡੀਆ ਤੋਂ, ਸਾਰੇ ਤਾਂ ਨਹੀਂ, ਇਹ ਪਰੇਸ਼ਾਨੀ ਹੈ ਵੀ ਇਹ ਸਵਾਲ ਕਿਉਂ ਪੁੱਛੇ ਜਾ ਰਹੇ ਹੈ, ਇਹ ਬਹਿਸਾਂ ਕਿਉਂ ਟੀਵੀ ਤੇ ਕਰਾਇਆ ਜਾ ਰਹੀ ਵੀ ਮਜੀਠੀਆ ਜੀ ਨੂੰ ਸਵੇਰੇ ਫੜਿਆ, ਮਜੀਠੀਆ ਜੀ ਨੂੰ ਸ਼ਾਮ ਨੂੰ ਫੜਨਾ ਚਾਹੀਦਾ ਸੀ, ਮਜੀਠੀਆ ਜੀ ਨੂੰ ਇੱਕ ਮਹੀਨਾ ਪਹਿਲਾਂ ਫੜਨਾ ਚਾਹੀਦਾ ਸੀ, ਨੋਟਿਸ ਦੇਣਾ ਚਾਹੀਦਾ। ਇਹ ਤੁਸੀਂ ਕਿਉਂ ਨਹੀਂ ਪੁੱਛਦੇ ਸਵਾਲ? ਚਾਰ ਚਾਰ ਪਾਰਟੀਆਂ ਜਿਹੜੇ ਨੁਮਾਇੰਦੇ ਮੈਂ ਨਾਮ ਲੈ ਕੇ ਤੁਹਾਨੂੰ ਮੀਡੀਆ ਤੇ ਬੈਠੇ ਹੁੰਦੇ ਆ ਵੀ ਇਹ ਕਰਪਸ਼ਨ ਦਾ, ਨਸ਼ਿਆਂ ਦਾ ਜੋ ਮੈਂ ਪਹਿਲਾਂ ਗਿਣਾ ਕੇ ਹਟਿਆ, ਜ਼ਿੰਮੇਵਾਰ ਕੌਣ ਹੈ ਤੁਹਾਡੇ 'ਚ ਦੱਸੋ? ਚਾਰੇ ਪਾਰਟੀਆਂ ਰਾਜ ਕਰਨ ਵਾਲੀਆਂ, ਇੱਕ ਜਿਹੜੀ ਰਾਜ ਕਰ ਰਹੀ ਹੈ। ਜੇ ਤੁਸੀਂ ਜ਼ਿੰਮੇਵਾਰ ਨਹੀਂ, ਫਿਰ ਤੁਸੀਂ ਕਿਸੇ ਨੂੰ ਫੜ ਵੀ ਨਹੀਂ ਸਕਦੇ। ਹਰ ਚੀਜ਼ ਨੂੰ ਕਹਿੰਦੇ ਆ ਸਿਆਸੀ ਵੈਂਡੇਟਾ। ਜਿਹੜੇ ਲੋਕ ਅੱਜ ਰੌਲਾ ਪਾ ਰਹੇ ਨੇ ਮਜੀਠੀਆ ਸਾਹਿਬ ਦੇ, ਜਦੋਂ ਸਰਕਾਰ ਸੀ, ਇਹੀ ਕਹਿੰਦੇ ਸੀ ਵੀ ਅਕਾਲੀ ਸਰਕਾਰ ਨਸ਼ੇ ਫੈਲਾ ਰਹੀ ਹੈ, ਕਰਪਸ਼ਨ ਫੈਲਾ ਰਹੀ ਹੈ, ਇਹਨਾਂ ਨੇ ਆਪਣੀਆਂ ਬੱਸਾਂ ਪਾ ਲਈਆਂ, ਖਾ ਲਿਆ, ਉਹੀ ਉਹਦੇ ਹੱਕ 'ਚ ਖੜ੍ਹੇ। ਇਹਦਾ ਸਾਡੇ ਪੰਜਾਬ ਦੇ ਲੋਕਾਂ ਨੂੰ ਬਹੁਤ ਅਫਸੋਸ ਹੈ ਤੇ ਅਸੀਂ ਇਹਦੀ ਨਿੰਦਿਆ ਵੀ ਕਰਦੇ ਹਾਂ ਵੀ ਤੁਸੀਂ ਸਾਰੇ ਇਕੱਠੇ ਕਿਉਂ ਹੋਏ ਪੰਜਾਬ ਨੂੰ ਲੁੱਟਣ ਵਾਸਤੇ? ਕੁਝ ਲੀਡਰਾਂ 'ਚ ਕੁਝ ਅਫਸਰ ਹੈ ਇਮਾਨਦਾਰ ਜ਼ਿਆਦਾ, ਲੀਡਰ ਜ਼ਿਆਦਾ ਇਮਾਨਦਾਰ ਨੇ, ਅਫਸਰ ਬਹੁਤ ਗਿਣਤੀ ਇਮਾਨਦਾਰ ਹੈ।
ਚਟੋਪਾਧਿਆ ਸਾਹਿਬ ਆਏ,
ਗੱਲ ਇੱਕੇ ਗੱਲ, ਚਟੋਪਾਧਿਆ ਸਾਹਿਬ ਦੇਖੋ ਕਿੱਡੇ ਇਮਾਨਦਾਰ ਅਫਸਰ ਹੈ, ਉਹਨਾਂ ਨੇ ਸਾਰੀ ਗੱਲ ਦੱਸੀ ਹੈ, ਖੁੱਲ੍ਹ ਕੇ ਬੋਲੇ।
ਸੋਸ਼ਲ ਮੀਡੀਆ ਤੇ ਬੋਲੋ।
ਜੇ ਐਦਾਂ ਸਾਰੇ ਬੋਲਣ, ਸਾਡੀ ਤਾਂ ਇੱਕੇ ਮੰਗ ਹੈ ਵੀ 15, ਅਸੀਂ ਅੰਕੜੇ ਕੱਢ ਰਹੇ ਸੀ ਸਾਡੀ ਟੀਮ, ਪੰਜਾਬ ਦੇ ਵਿੱਚ ਪਿਛਲੇ 40 ਸਾਲਾਂ ਤੋਂ 15-20 ਹਜ਼ਾਰ ਲੋਕਾਂ ਨੇ ਲੁੱਟਿਆ ਪੰਜਾਬ ਨੂੰ। ਅਸੀਂ 3 ਕਰੋੜ ਚੁੱਪ ਬੈਠੇ ਹਾਂ। ਇਹ 'ਚ ਗਲਤੀ ਸਾਡੀ ਵੀ ਹੈ, ਸਭ ਤੋਂ ਜ਼ਿਆਦਾ ਸਾਡੀ ਗਲਤੀ, ਜਿਹੜੇ ਸੋਸ਼ਲ ਵਰਕਰ ਅਸੀਂ ਸਾਰੀ ਜ਼ਿੰਦਗੀ ਕਰਤੀ, ਅਸੀਂ ਵੀ ਮਹਿਸੂਸ ਕਰਦੇ ਹਾਂ, ਅਸੀਂ ਵੀ ਲੋਕਾਂ ਨੂੰ ਜਾਗਰੂਕ ਨਹੀਂ ਕਰ ਸਕੇ, ਉਹਨਾਂ ਨਹੀਂ ਬੋਲ ਸਕੇ। ਹੁਣ ਇਹਨਾਂ ਸਾਰੇ ਲੋਕਾਂ ਨੂੰ 15,000 20,000 ਬੰਦਿਆਂ ਦੇ ਖਿਲਾਫ ਖੜ੍ਹਾ ਹੋਣਾ ਪਏਗਾ, ਇਹ ਭੱਜ ਜਾਣਗੇ। ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ, ਕਿਉਂਕਿ ਲੋਕਾਂ ਦਾ ਜਿਹੜਾ ਰਿਜ਼ੈਂਟਮੈਂਟ ਹੈ, ਸਾਨੂੰ ਰਿਸਪੌਂਸ ਮਿਲ ਰਿਹਾ ਬਹੁਤ ਜ਼ਿਆਦਾ।